ਸਤਿ ਸ਼੍ਰੀ ਅਕਾਲ ਜੀ ਸਾਰੇ ਨੂੰ ਕੀ ਹਾਲ ਚਾਲ ਹੋ ਸਾਰੇ ਬਹੁਤ ਵਧੀਆ ਹੋਣਗੇ ਅੱਜ ਮੈਂ ਜਦੋਂ ਟਿਕਟੋਕ ਦੇਖ ਰਹੀ ਸੀ ਨਾ ਤੇ ਅਚਾਨਕ ਮੇਰੇ ਸਾਹਮਣੇ ਸਿੱਧੂ ਮਸੂਏ ਵਾਲੇ ਦੇ ਡਾਡ ਦੀ ਤੇ ਉਹਦੇ ਮਦਰ ਦੀ ਵੀਡੀਓ ਆਈ ਕਿ ਜੋਕਰ ਯਾਸਸ ਦੇ ਉੱਤੇ ਕੋਈ ਕੰਪਲੇਂਟ ਗਈ ਆ ਤੇ ਉਹ ਘਰ ਨਾ ਲਾ ਕੇ ਬੈਠੇ ਬਹੁਤ ਅਫਸਰਡ ਨੇ ਇੱਕ ਤਾਂ ਜਵਾਨ ਪੁੱਤ ਦਾ ਜਾਣਾ ਉੱਤੋਂ ਪ੍ਰਸ਼ਾਸਨ ਦਾ ਉਹਨਾਂ ਨੂੰ ਤੰਗ ਕਰਨਾ ਐਸੀ ਮਾਰ ਪ੍ਰਮਾਤਮਾ ਕਿਸਨੂੰ ਮਾਰੀ ਸੋ ਉਹ ਵੀਡੀਓ ਸੁਣ ਕੇ ਮੈਂ ਬਹੁਤ ਹਰਟ ਹੋਈ ਆਂ ਔਰ ਮੈਂ ਕੁਝ ਆਪਣੇ ਵਿਚਾਰ ਰੱਖਣਾ ਚਾਹੁੰਦੀ ਆਂ ਮੈਂ ਅਸਤਾ ਕਦੀ ਇਸ ਮੁੱਦੇ ਤੇ ਬੋਲੀ ਨਹੀਂ ਸੀ ਕਿ ਜਿਹੜਾ ਉਹਨੇ ਕਿਹਾ ਕਿ ਸਾਡਾ ਮੈਨੇਜਰ ਹੁੰਦਾ ਸੀ ਬੰਟੀ ਬੈਂਸ ਇਹ ਬੰਟੀ ਬੈਂਸ ਉਹੀ ਆ ਵੀ ਜਿਹਦਾ ਪਹਿਲੇ ਵੀ ਪੰਜਾਬੀ ਗਾਇਕ ਪੰਜਾਬ ਦੀ ਕਿਹੜੀ ਕੌਰ ਵੀ ਨਾਲੇ ਦਾ ਨਾਮ ਜੁੜਿਆ ਸੀ ਕਾਫੀ ਇਹਦੇ ਕੌਰ ਵੀ ਦੇ ਨਾਲ ਤੇ ਇਹਦੇ ਫਿਜ਼ੀਕਲ ਰਿਲੇਸ਼ਨ ਰਹੇ ਸੀ ਉਹ ਤਕੜੀ ਖਬਰ ਉੱਡੀ ਸੀ ਦੋ ਇਹ ਬੰਟੀ ਬੈਂਸ ਨੇ ਕੌਰ ਵੀ ਬਣਾਈ ਸੀ ਜਿਵੇਂ ਜਿਹੜੀ ਇੰਡਸਟਰੀ ਇਹਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਵੀ ਕੁੜੀਆਂ ਕੰਫਰਮਸ ਕਰਕੇ ਹੀ ਆਉਂਦੀਆਂ ਆਂ ਕੋਈ ਏਗਾ ਪਰ ਸੱਚੀ ਹੈ ਬਹੁਤ ਕਲਾਕਾਰਾਂ ਵਿੱਚ ਬਣੀ ਹੈ ਸੋ ਬੰਟੀ ਬੈਸ ਐਡਾ ਐਡਾ ਬ ਚਾਲੂ ਬੰਦਾ ਹੈ ਐਡਾ ਫਰੋਡੀ ਬੰਦਾ ਹੈ ਵੀ ਇਹਨੇ ਕਿਹਦੇ ਨਾਲ ਫਰੋਡ ਨਹੀਂ ਕੀਤਾ ਸੋ ਕਹਿੰਦੇ ਵੀ ਇਹਨਾਂ ਨੇ ਗਾਲ ਕੇ ਸਿੱਧੂ ਮੂਸੇਵਾਲੇ ਦੇ ਜੋ ਪੈਸੇ ਪੂਰੇ ਲੱਕਾ ਪਲਾਸੇ ਉਹ ਕਰ ਗਏ ਹੁਣ ਦੇਖੋ ਸਿੱਧੂ ਤਾਂ ਰਿਹਾ ਨਹੀਂ ਉਹਦੇ ਫੈਮਲੀ ਨੇ ਤਾਂ ਸਰਵਾਈਵ ਕਰਨਾ ਹੈ ਉਹਦਾ ਛੋਟਾ ਜਿਹੜਾ ਭਾਈ ਆ ਲਿਟਲ ਬੇਬੀ ਉਹਨੇ ਵੀ ਤਾਂ ਸਰਵਾਈਵ ਕਰਨਾ ਤੇ ਪੈਸਾ ਚਾਹੀਦਾ ਹੈ ਤੁਸੀਂ ਉਹਨਾਂ ਦਾ ਹੀ ਪੈਸੇ ਦਾ ਉਹਨਾਂ ਤੋਂ ਹਸਾਬ ਤਵ ਲੈਣਾ ਉਹਨਾਂ ਦਾ ਜਿਹੜਾ ਪੈਸਾ ਮਾਰ ਗਿਆ ਬੰਟੀ ਪੈਸ ਦੋ ਤਿੰਨ ਹੋਰ ਬੰਦੇ ਆਈ ਡੋਨਟ ਰਿਮੈਂਬਰ ਦ ਨੇਮਸ ਉਹ ਵੀ ਕਹਿੰਦੇ ਦੇ ਵਿੱਚ ਸ਼ਮਲਾ ਸਿੱਧੂ ਦੇ ਡੈਡੀ ਕਹਿ ਰਹੇ ਆ ਬਲਕੌਰ ਸਿੰਘ ਜੀ ਅੰਕਲ ਕੀ ਪੈਸਾ ਮਾਰ ਗਿਆ ਬੰਟੀ ਸਾਡੀ ਫਾਈਲ ਨੂੰ ਪਰੇ ਸੁੱਟ ਦਿੱਤਾ ਜਾਂਦਾ ਸਾਨੂੰ ਪ੍ਰਸ਼ਾਸਨ ਕੋਲੋਂ ਇਹ ਉਮੀਦ ਨਹੀਂ ਸੀ ਸੋ ਮੈਂ ਕਹਿਣਾ ਚਾਹੁੰਦੀ ਵੀ ਭਗਵੰਤ ਮਾਨ ਬਲਕੌਰ ਸਿੰਘ ਜੀ ਅੰਕਲ ਕੀ ਕਿਹੜੀ ਨੀਂਦ ਵਿੱਚ ਸੁੱਤਾ ਹੈ ਤੁਸੀਂ ਕਿਸੇ ਦੇਖੋ ਮੈਂ ਹਮੇਸ਼ਾ ਮੈਂ ਬਜ਼ੁਰਗਾਂ ਦੀ ਬਹੁਤ ਰਿਸਪੈਕਟ ਕਰਦੀ ਹਾਂ ਮੇਰੀ ਜੋਬ ਹੀ ਇਦਾਂ ਦੀ ਹੈ ਇੱਥੇ ਮੈਨੂੰ ਬਜ਼ੁਰਗਾਂ ਨਾਲ ਬਹੁਤ ਪਿਆਰ ਬਹੁਤ ਮੁਹੱਬਤ ਆ ਮੇਰੇ ਦਿਲ 'ਚ ਐਲਦਰ ਪੀਪਲ ਵਾਸਤੇ ਬਹੁਤ ਸਤਿਕਾਰ ਆ ਔਰ ਮੈਂ ਆਪਣੀ ਜੋਬ ਨੂੰ ਵੀ ਇੱਥੇ ਬਹੁਤ ਹਨੈਸਟ ਤਰੀਕੇ ਨਾਲ ਨਿਭਾ ਰਹੀ ਹਾਂ ਅੰਬੇ ਗਾਇਸ ਲਵ ਮੀ ਇੱਕ ਦਿਨ ਦੇ ਵਿੱਚ ਘਟੋ ਘਟ ਮੇਰੇ ਕਲਾਇੰਟਸ ਮੈਨੂੰ 10 ਬlesਸਿੰਗਸ ਦਿੰਦੇ ਆ ਗੋਡ ਬlesਸ ਯੂ ਸਾਨੂੰ ਬlesਸਿੰਗ ਹਮੇਸ਼ਾ ਮਾਂ ਕੋਲੋਂ ਮਿਲਦੀਆਂ ਪਰ ਮੈਨੂੰ ਬਜ਼ੁਰਗਾਂ ਕੋਲੋਂ ਮਿਲਦੀਆਂ ਆਈ ਡੋਨਟ ਕੇਅਰ ਕਿ ਉਹ ਕਿਹੜੇ ਰਿਲੀਜਨ ਦੇ ਆ ਕਿਹੜੇ ਧਰਮ ਦੇ ਕੋ ਕਿ ਮੇਰੇ ਵ ਸਤਕਾਰ ਜਾਂਦਾ ਮੈਂ ਹਰ ਦੁਨੀਆ ਦੇ ਹਰ ਪਰੰਦੇ ਦਾ ਸਤਕਾਰ ਕਰਦੀ ਆ ਕਿਉਂਕਿ ਮੇਰਾ ਮੰਨਣਾ ਕਿ ਰੱਬ ਹੈ ਕੀ ਹੈ ਉੱਪਰ ਜਦੋਂ ਜਾਣਾ ਆੜ-ਆੜ ਦਰਵਾਜ਼ੇ ਨਹੀਂ ਹੋਣੇ ਇੱਕੋ ਹੀ ਇੱਕੋ ਹੀ ਰਾ ਹੋਣਾ ਜਿੱਥੇ ਲੰਗੜਾ ਸੋ ਇੰਨੇ ਬਜ਼ੁਰਗਨ ਉਹਨਾਂ ਦੇ ਕਿ ਹਾਰਟ ਡੇ ਪ੍ਰੈਸ਼ਨ ਹੋ ਚੁੱਕਿਆ ਹੈ ਉਹ ਕਹਿੰਦੇ ਮੈਂ 12 ਗੋਲੀਆਂ ਖਾਣਾ ਹੈ ਸੀੜੀਆਂ ਛੱਡ ਦੇ ਉੱਪਰ ਤੱਕ ਇਟਸ ਸਪੋਟਲੀ ਰੈਪਿਸ਼ ਹੈ ਇਹ ਜਸਟਿਸ ਨਹੀਂ ਹੋ ਰਿਹਾ ਬਜ਼ੁਰਗ ਨਾਲ ਜੇ ਇਹ ਗੱਲ ਕੈਨੇਡਾ 'ਚ ਹੁੰਦੀ ਇਹ ਬਿਲਕੁਲ ਨਹੀਂ ਹੋਣਾ ਸੀ ਇਸੇ ਕਰਕੇ ਮੈਂ ਦੇਖਿਆ ਪੰਜਾਬੀ ਮਜਬੂਰ ਹੋ ਕੇ ਪੰਜਾਬ ਨੂੰ ਭਾਰਤ ਨੂੰ ਅਲਬਿਦਾ ਕਿਹਾ ਜਾਂਦੇ ਆ ਰੀਜ਼ਨ ਸਾਡਾ ਸਿਸਟਮ ਬਹੁਤ ਗੰਦਾ ਹੈ ਤੁਸੀਂ ਘਟੋ ਘਟ ਇੰਨੀ ਕਿਤਾ ਸ਼ਰਮ ਕਰ ਲੋ ਕਿ ਉਹ ਬਜ਼ੁਰਗ ਹੈ ਉਹਨੂੰ ਹਾਰਟ ਪ੍ਰੋਬਲਮਸ ਹੈ ਜਿਹਦਾ ਜਵਾਨ ਪੁੱਤ ਚਲਾ ਗਿਆ ਮਰਵਾਤਾ ਜਿਹਦਾ ਜਵਾਨ ਮੁੰਡਾ ਉਹ ਹੁਣ ਤਾਂ ਖੇੜਾ ਛੱਡ ਦੋ ਉਹਨਾਂ ਦਾ ਚਲੋ ਐਨੀ ਮੈਚ ਟੋਪਿਕ ਤੇ ਨਹੀਂ ਆਉਣਾ ਚਾਹੁੰਦੀ ਸਿੱਧੂ ਨੂੰ ਕਿਉਂ ਮਾਰਿਆ ਉਹਦੇ ਪਿੱਛੇ ਕੀ ਕਾਰਨ ਸੀ ਸਿੱਧੂ ਦੇ ਕਿਹਦੇ ਨਾਲ ਦੁਸ਼ਮਣ ਸੀ ਇਟਸ ਨਨ ਆਫ ਮਾਈ ਬਿਜ਼ਨਸ ਕਿਉਂਕਿ ਮੈਨੂੰ ਵਿੱਚੋਂ ਦੇਖੋ ਗੱਲ ਸੱਚ ਕਿਸ ਨੂੰ ਪਤਾ ਨਹੀਂ ਹੁੰਦੀ ਪਰ ਜੋ ਹੋਇਆ ਗਲਤ ਮੈਂ ਉਹ ਲੜੀਆਂ ਮੈਂ ਕਿਸੇ ਨੂੰ ਮਰਨ ਮਰਾਉਣ ਦੇ ਹੱਕ ਚ ਨਹੀਂ ਆ ਮੈਂ ਉੱਤੇ ਨੂੰ ਵੱਟਾ ਮਾਰੂਗਾ ਮੇਰੇ ਸਾਹਮਣੇ ਮੈਂ ਉਹ ਵੀ ਬੰਦਾ ਥਾਪੜ ਦੂੰਗੀ ਮੈਨੂੰ ਇੱਕ ਜਾਨਵਰ ਦੇ ਵੀ ਨਹੀਂ ਤਕਲੀਫ ਹੋਵੇ ਮੈਂ برداشت ਨਹੀਂ ਕਰਦੀ ਇਨਸਾਨ ਤਾਂ ਬਹੁਤ ਉੱਤੇ ਦਰਜ ਆ ਗਿਆ ਕੱਡੀ ਲੜਾਈ ਆ ਕਿਸੇ ਨਾਲ ਯਾਰ ਸ਼ੱਤਾਂ ਨਾਲ ਲੜ ਲੋ ਇੱਕ ਦੂਜੇ ਨਾਲ ਪਸੌਣ ਮੁੱਕੇ ਹੋ ਜਾਓ ਪਰ ਜਾਨ ਤੋਂ ਮਾਰਨਾ ਕਿਸੇ ਨੂੰ ਇਟਸ ਟੋਟਲੀ ਰੋਂਗ ਮੈਂ ਐਗਰੀ ਨਹੀਂ ਕਰਦੀ। ਉਹ ਅੱਜ ਜੋ ਸਿੱਧੂ ਮੂਸੇ ਵਾਲੇ ਦੀ ਫੈਮਲੀ ਨਾਲ ਹੋ ਰਿਹਾ ਸੱਚ ਮੈਂ ਪੁੱਛਣਾ ਚਾਹਨੀ ਐ ਸਿੱਧੂ ਦੇ ਸਾਰੇ ਫੈਨਸ ਨੂੰ। ਜਿਹੜੇ ਕਹਿੰਦੇ ਸੀ ਅਸੀਂ ਸਿੱਧੂ ਮੂਸੇ ਵਾਲੇ ਦੇ ਫੈਨ ਆ ਕਿੱਥੇ ਹੋ ਸਾਰੇ ਅੱਜ? ਕਿਹੜੇ ਬਿੱਲ 'ਚ ਸੁੱਤੇ ਹੋ? ਇਹ ਤੁਹਾਡਾ ਫਰਜ਼ ਨਹੀਂ। ਜਿੱਥੇ ਸਿੱਧੂ ਦੇ ਮੌਮ ਦੇਣਾ ਅੱਜ ਧਰਨਾ ਲਾ ਕੇ ਬੈਠੇ ਆ। ਆਓ ਸਾਥ ਦੋਨਾਂ ਦਾ। ਐਨੀ ਪਬਲਿਕ ਸਟੈਂਡ ਕਰ ਲੋ। ਤੇ ਦੇਖਣ ਵਾਲੇ ਕਿ ਪੁਲਿਸ ਪ੍ਰਸ਼ਾਸਨ ਵੀ ਸੋਚਣ ਤੇ ਮਜਬੂਰ ਹੋ ਜਾਵੇ ਕਿ ਅਸੀਂ ਆਪਣੀਆਂ ਜੀਪਾਂ ਕਿੱਥੋਂ ਕੱਢੀਏ ਮੈਂ ਕੋਈ ਪੜਕਾਉ ਭਾਸ਼ਣ ਨਹੀਂ ਦੇ ਰਹੀ ਨਾ ਮੈਂ ਕੋਈ ਹੇਟ ਸਪੀਚ ਸਪਰੈਡ ਕਰ ਰਹੀ ਆ ਜੇ ਪ੍ਰਸ਼ਾਸਨ ਇੱਦਾਂ ਤੰਗ ਕਰਨ ਤੇ ਆਊਗਾ ਬਜ਼ੁਰਗਾਂ ਨੂੰ ਤੇ ਆਮ ਜਨਤਾ ਨੂੰ ਸੜਕਾਂ ਤੇ ਉਤਰਨਾ ਪੈਣਾ ਜਨਾਬ ਜੀ ਸਿਰ ਰਿਕਵੈਸਟ ਕਰਦੀ ਕਿ ਸਿੱਧੂ ਮੂਸੇਵਾਲੇ ਨੂੰ ਜੋ ਦਿਲੋਂ ਚਾਹੁੰਦੇ ਆ ਮੁਹੱਬਤ ਤੇ ਪਿਆਰ ਕਰਦੇ ਉਹ ਗੀਤਾਂ ਨੂੰ ਉਹਦੇ ਮਮ ਡੈਡ ਦੇ ਨਾਲ ਸਟੈਂਡ ਕਰੋ ਖੜੋ ਤਾਂ ਕਿ ਪ੍ਰਸ਼ਾਸਨ ਅਕਲ ਆਵੇ ਥੋੜੀ ਬਹੁਤ ਸ਼ਰਮ ਆਵੇ ਮੈਂ ਸੱਚ ਸ਼ਰਮਤ ਪਰਸ਼ਾਸ਼ ਨੂੰ ਕਿਉਂਕਿ ਬਕਾਊ ਮੀਡੀਆ ਬਕਾਊ ਪੋਲਸ ਵਾਲੇ ਆ ਸਾਡੇ ਕੈਨੇਡਾ ਚ ਬੜੀ ਹੜਾ ਨੋ ਪੋਲਸ ਵਾਲੇ ਫੜੇ ਗਏ ਆ ਜਿਨ੍ਹਾਂ ਵਿੱਚੋਂ 8 ਗੋਰੇ ਆ ਕ੍ਰਾਫਟਡ ਜਿਹੜਿਆ ਸਟ੍ਰੋਕਸ਼ਨ ਦੀਆਂ ਕਾਲਸਾਂ ਲਈ ਗੋਲੀਆਂ ਚੱਲਦੀਆਂ ਰਲੇ ਹੋਈ ਸੀ ਮੁਜਰੇ ਮਨ ਬਾਜਵੀਰ ਛੋਏ ਨਾ ਪਲੇ ਨਹੀਂ ਕਰਨਾ ਵੇਟ ਕਰ ਠੀਕ ਆ ਉਹਨਾਂ ਚ ਇੱਕ ਪੰਜਾਬੀ ਸੀ ਇਹ ਕੋਸ਼ ਇੰਡੀਆ ਪੰਜਾਬ ਚ ਹੋ ਰਿਹਾ ਸੋ ਮੇਰੀ ਬੇਨਤੀ ਆ ਜੀ ਹੱਥ ਜੋੜ ਕੇ ਸੜਕਾਂ ਤੇ ਉਤਰਿਓ ਤੇ ਉਹਦੇ ਸਿੱਧੂ ਮੂਸੇਵਾਲੇ ਦੇ ਮਮ ਡੈਡ ਦੇ ਨਾਲ ਸਟੈਂਡ ਕਰੋ Thank you very much. I hope you guys you understand me. ਭੈਣ ਵੀ ਬਿਜਾਰੇ ਕੀ ਕਰਨ ਬਹੁਤ ਗੱਲਾਂ ਨਾਲ ਆਪਾਂ ਸਹਿਮਤ ਵੀ ਆਂ ਕੰਟੈਂਨਸੀ ਕਰੇ ਬਾਲ ਦਿਨ ਤੁਹਾਨੂੰ ਤੇ ਪਰ ਕੱਲੇ ਫੈਨਸ ਵੀ ਕੀ ਕਰਨ ਬਾਈ ਸਿੱਧੂ ਦਾ ਮਾਂ ਪਿਓ ਜਿਹੜਾ ਮਰਨ ਤੋਂ ਬਾਅਦ ਦੁੱਖ ਤਾਂ ਬਹੁਤ ਹੋਇਆ ਇਸ ਗੱਲ ਦਾ ਸਾਰਿਆਂ ਨੂੰ ਹੋਇਆ ਤੇ ਪਰ ਕਾਂਗਰਸ ਦੀ ਸਿੱਧੇ ਸਪੋਰਟ ਕੋਈ ਕਿਸੇ ਨੂੰ ਮੰਨਦਾ ਕੋਈ ਕਿਸੇ ਨੂੰ ਮੰਨਦਾ ਪਾਰਟੀ ਵਿੱਚ ਨਹੀਂ ਜਾਣ ਚਾਹੀਦਾ ਸੀਗਾ ਤੇ ਲੋਕ ਖੜਦੇ ਵੀ ਜ਼ਰੂਰ ਫਿਰ ਇਹਦੇ ਨਾਲ ਪਰ ਇਹ ਗੱਲ ਜ਼ਰੂਰ ਗਲਤ ਕੀਤੀ ਭਾਵੇਂ ਕਿਸੇ ਦੀ ਚੱਕ ਚਾ ਕੇ ਉਹ ਪੋਲੇ ਭਾਲੇ ਹੈਗੇ ਆ ਤੇ ਉਹਨਾਂ ਨੂੰ ਜ਼ਰੂਰ ਉਂਗਲ ਲਾਈ ਗਈ ਐ ਇਸ ਗੱਲੋਂ ਤੇ ਉਹੀ ਘਾਟਾ ਪੈ ਰਿਹਾ ਉਹਨੂੰ ਸ਼ਾਇਦ ਇਹ ਗੱਲਾਂ ਫਿਰ ਨਾ ਹੁੰਦੀਆਂ ਜੇ ਕਿਸੇ ਦੀ ਪਾਰਟੀ 'ਚ ਉਹ ਨਾ ਜਾਂਦਾ ਬਾਕੀ ਅਗਲਾਂ ਦੀ ਮਰਜ਼ੀ ਆ ਹੁਣ ਤੁਸੀਂ ਜਵਾਬ ਦੇਣਾ ਇਹ 'ਚ ਵੀ ਸੋਨੂੰ ਗੱਲ ਕਿ ਮੈਨੂੰ ਲੱਗੀ ਖੜਨਾ ਚਾਹੀਦਾ ਹੱਕ 'ਚ ਫੈਨਸ ਨੂੰ ਸਿੱਧੇ ਦੇ ਫੈਨਾਂ ਨੂੰ ਕਿੰਨੇ ਹੀ ਖੜਨਾ ਚਾਹੀਦਾ ਤਿਆਉ ਦਿਰਾਇ ਜਰੂਰ ਦਿਓ ਕਮੈਂਟਾਂ ਦੇ ਵਿੱਚ ਤੁਸੀਂ ਪਰ ਮੇਰੇ ਹਿਸਾਬ ਨਾਲ ਇਹ ਗਲਤ ਕੀਤਾ ਉਹਨੇ ਸਿੱਧੂ ਦੇ ਮਾਪਿਆਂ ਨੇ ਵੀ ਉਹਨਾਂ ਚੰਗਾ ਹੁਣ ਠੀਕ ਹੈ ਜੇਕਰ ਆਪ ਬਾਈਗਰੂ ਨੇ ਸੁਣੀ ਐ ਸੋਹਣਾ ਬੱਚਾ ਤੇ ਉਹਦੀ ਸਾਂਭ ਸੰਭਾਲ ਕਰਨ ਵੀ ਇਸ ਗੱਲਾਂ ਦੇ ਵਿੱਚ ਕੀ ਲੈਣਾ ਯਾਰ ਕਿਸੇ ਨੇ ਕੁਝ ਨਹੀਂ ਇਕੱਠਾ ਅਸਾਲ ਦੇ ਵਿੱਚੋਂ ਗਲਤ ਗੱਲ ਹੈ ਮੇਰੇ ਹਿਸਾਬ ਨਾਲ